ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ punjabi story ਤੇਰਾਂ ਚੈਨਲ ਦੇ ਵਿੱਚ। ਸ਼ਿੰਦੋ ਸੁੱਕ ਕੇ ਹੱਡੀਆਂ ਦਾ ਪਿੰਜਰ ਬਣ ਗਈ ਸੀ। ਇਹ ਤਾਂ ਘਰ ਵਾਲੇ ਦਾ ਵਿਛੋੜਾ ਤੇ ਦੂਸਰਾ ਗਰੀਬੀ ਦੀ ਮਾਰ ਨੇ ਉਸ ਨੂੰ ਸੁਕਾ ਦਿੱਤਾ ਸੀ। ਬੱਚਿਆਂ ਦਾ ਪਾਲਣ ਪੋਸ਼ਣ ਤੇ ਦੋ ਵਕਤ ਦੀ ਰੋਟੀ ਦੇਣਾ ਵੀ ਹੁਣ ਉਸਦੇ ਲਈ ਮੁਸ਼ਕਿਲ ਹੋ ਗਿਆ ਸੀ। ਸਾਢੇ ਪੰਜ ਫੁੱਟੀ ਮੁਟਿਆਰ ਸੋਹਣੀ ਸੁਨੱਖੀ ਹੱਡੀਆਂ ਦਾ ਢਾਂਚਾ ਬਣ ਗਈ ਸੀ। ਜਿਸ ਦਿਨ ਵਿਆਹੀ ਆਈ ਸੀ, ਸਾਰੇ ਦੇਖ-ਦੇਖ ਕੇ ਹੈਰਾਨ ਹੋ ਰਹੇ ਸਨ। ਤਰਸੇਮ ਦੇ ਹਾਣੀ ਉਸ ਦੀ ਕਿਸਮਤ ਤੋਂ ਸੜਦੇ ਸਨ। ਚੋ-ਚੋ ਪੈਂਦਾ ਹੁਸਨ ਦੀ ਚਾਰੇ ਪਾਸੇ ਚਰਚਾ ਹੋ ਰਹੀ ਸੀ। ਤਰਸੇਮ ਦਾ ਕੰਮ ਠੀਕ-ਠਾਕ ਹੀ ਸੀ, ਲੁਹਾਰ ਦਾ ਕੰਮ ਕਰਦਾ ਸੀ। ਪਿੰਡ ਦੀਆਂ ਤਰੱਕੀਆਂ ਹੋਣ ਦੇ ਨਾਲ ਇਹ ਕੰਮ ਤਾਂ ਹੁਣ ਬਹੁਤ ਘਟ ਚੁੱਕਿਆ ਸੀ। ਉੱਪਰੋਂ ਥਲੀ ਤਿੰਨ ਬੱਚੇ ਹੋ ਗਏ ਤੇ ਚੌਥਾ ਪੇਟ ਦੇ ਵਿੱਚ ਸੀ। ਤਰਸੇਮ ਨੇ ਸੋਚਿਆ ਕਿ ਕਿਉਂ ਨਾ ਦੁਬਈ ਜਾਇਆ ਜਾਵੇ। ਪਿੰਡ ਦੀ ਹੀ ਇੱਕ ਔਰਤ ਨੇ ਔਰਤ ਦੇ ਨਾਲ ਉਹਦਾ ਪੁਰਾਣਾ ਉੱਠਣਾ ਬੈਠਣਾ ਸੀ। ਕੁਝ ਪੈਸੇ ਉਸਨੇ ਦੇ ਦਿੱਤੇ ਤੇ ਏਜੰਟ ਰਾਹੀਂ ਦੁਬਈ ਚਲਿਆ ਗਿਆ। ਜਿੱਦਣ ਦਾ ਉਹਦਾ ਘਰ ਵਾਲਾ ਤਰਸੇਮ ਘਰੋਂ ਰੋਜ਼ੀ ਰੋਟੀ ਕਮਾਉਣ ਦੇ ਲਈ ਦੁਬਈ ਗਿਆ ਸੀ, ਸ਼ਰੀਕਾਂ ਦੀ ਅੱਖ ਉਸ 'ਤੇ ਆ ਗਈ ਸੀ। ਜਿਵੇਂ ਚਾਟੀ ਵਿੱਚ ਨੰਗੇ ਪਏ ਦੁੱਧ ਦੇ ਉੱਪਰ ਸਭ ਦੀ ਨਜ਼ਰ ਪੈਂਦੀ ਹੈ, ਇੱਕ ਸ਼ਰੀਕ ਤੇ ਹੋਰ ਪਿੰਡ ਦੇ ਕਈ ਮੋਹਤਬਰ ਬੰਦੇ ਉੱਤੇ ਘਾਤ ਲਾਈ ਬੈਠੇ ਸਨ। ਛੋਟੀ ਕੁੜੀ ਨੇ ਉਹਦੇ ਜਾਣ ਤੋਂ ਛੇ ਮਹੀਨਿਆਂ ਬਾਅਦ ਜਨਮ ਲਿਆ ਸੀ। ਇੱਕ ਸਾਲ ਤੱਕ ਤਾਂ ਉਹ ਪੈਸਾ-ਧੇਲਾ ਭੇਜਦਾ ਰਿਹਾ ਤੇ ਆਪਣੇ ਪਰਿਵਾਰ ਦੇ ਨਾਲ ਫ਼ੋਨ ਦੇ ਉੱਪਰ ਵੀ ਗੱਲ ਕਰ ਲੈਂਦਾ ਸੀ। ਪਰ ਬਾਅਦ ਵਿੱਚ ਤਾਂ ਪਤਾ ਨਹੀਂ ਕੀ ਹੋ ਗਿਆ ਸੀ, ਹੌਲੀ-ਹੌਲੀ ਫ਼ੋਨ ਆਉਣਾ ਘੱਟ ਹੋ ਗਿਆ ਸੀ। ਪਿੰਡ ਦੀ ਜਿਸ ਔਰਤ ਨਾਲ ਉਸ ਦੀ ਸਾਂਝ ਸੀ, ਉਸ ਨੂੰ ਹੀ ਫ਼ੋਨ ਆਉਂਦਾ। ਉਹ ਆਪਣੇ ਘਰੇ ਫ਼ੋਨ ਤਾਂ ਹੁਣ ਘੱਟ-ਵੱਧ ਹੀ ਕਰਦਾ ਸੀ। ਉਸ ਔਰਤ ਨੇ ਪਤਾ ਨਹੀਂ ਸ਼ਿੰਦੋ ਦੇ ਚਰਿੱਤਰ ਬਾਰੇ ਤਰਸੇਮ ਨੂੰ ਅਜਿਹਾ ਕੀ ਕਹਿ ਦਿੱਤਾ ਕਿ ਤਰਸੇਮ ਨੇ ਸ਼ਿੰਦੋ ਨੂੰ ਫ਼ੋਨ ਕਰਨਾ ਹੀ ਬੰਦ ਕਰ ਦਿੱਤਾ ਤੇ ਪੈਸਾ ਧੇਲਣਾ ਪੈਸਾ-ਧੇਲਾ ਵੀ ਭੇਜਣਾ ਬੰਦ ਕਰ ਦਿੱਤਾ।
ਸ਼ਿੰਦੇ ਛਿੰਦੋ ਨੇ ਉਸ ਔਰਤ ਦੇ ਕੋਲ ਬਹੁਤ ਜ਼ਿਆਦਾ ਤਰਲੇ-ਮਿੰਨਤਾਂ ਪਾਏ ਕਿ ਇੱਕ ਵਾਰ ਉਹ ਤਰਸੇਮ ਨਾਲ ਉਸਦੀ ਗੱਲ ਕਰਵਾ ਦੇਵੇ, ਪਰ ਉਹ ਔਰਤ ਤਾਂ ਸਾਫ਼ ਹੀ ਮੁੱਕਰ ਗਈ। ਕਹਿਣ ਲੱਗੀ, ਮੈਨੂੰ ਕਦੇ ਫ਼ੋਨ ਆਇਆ ਹੀ ਨਹੀਂ, ਮੈਂ ਤੇਰੀ ਗੱਲ ਕਿੱਥੋਂ ਕਰਵਾਵਾਂ? ਜਦਕਿ ਤਰਸੇਮ ਉਸ ਔਰਤ ਨੂੰ ਤਾਂ ਫ਼ੋਨ ਹਮੇਸ਼ਾ ਹੀ ਕਰਦਾ ਰਹਿੰਦਾ ਸੀ। ਜੇਠ ਤੇ ਜਠਾਣੀ ਨੇ ਚਾਰਾਂ ਬੱਚਿਆਂ ਲਈ ਥੋੜ੍ਹਾ-ਬਹੁਤਾ ਖ਼ਰਚਾ ਦੇਣਾ ਸ਼ੁਰੂ ਕਰ ਦਿੱਤਾ। ਪਰ ਉਦੋਂ ਤਾਂ ਹੱਦ ਹੀ ਹੋ ਗਈ ਜਦੋਂ ਉਸਦੇ ਜੇਠ ਨੇ ਉਸਨੂੰ ਆਪਣੇ ਰਖੇਲ ਬਣ ਕੇ ਰਹਿਣ ਲਈ ਕਹਿ ਦਿੱਤਾ। ਇਹ ਸੁਣ ਕੇ ਤਾਂ ਛਿੰਦੋ ਦੇ ਪੈਰਾਂ ਹੇਠੋਂ ਜਿਵੇਂ ਜ਼ਮੀਨ ਹੀ ਖਿਸਕ ਗਈ। ਉਹ ਕਹਿਣ ਲੱਗਿਆ, "ਛਿੰਦੋ, ਤੇਰੇ ਬੱਚਿਆਂ ਦਾ ਖ਼ਰਚਾ ਮੈਂ ਦਿੰਦਾ ਹਾਂ ਤੇ ਤੇਰੇ ਜਿਸਮ ਦਾ ਸੁੱਖ ਵੀ ਤਾਂ ਮੈਨੂੰ ਮਿਲਣਾ ਚਾਹੀਦਾ ਫਿਰ।" ਛਿੰਦੋ ਨੇ ਅੱਜ ਪਹਿਲੀ ਵਾਰ ਜੇਠ ਦੇ ਸਾਹਮਣੇ ਆਪਣੀ ਆਵਾਜ਼ ਚੁੱਕੀ ਸੀ ਤੇ ਗਰਜਦੀ ਆਵਾਜ਼ ਦੇ ਵਿੱਚ ਬੋਲੀ, "ਭਾਅ ਜੀ, ਕੁਝ ਤਾਂ ਸ਼ਰਮ ਕਰੋ। ਮੈਂ ਤਾਂ ਤੇਰੇ ਛੋਟੇ ਭਰਾ ਦੀ ਪਤਨੀ ਹਾਂ। ਜੇ ਉਹ ਮੈਨੂੰ ਛੱਡ ਗਿਆ ਤਾਂ ਇਹਦਾ ਮਤਲਬ ਇਹ ਤਾਂ ਨਾ ਹੋਇਆ ਕਿ ਆਪਣਾ ਰਿਸ਼ਤਾ ਵੀ ਬਦਲ ਗਿਆ। ਹਾਂ ਤਾਂ ਮੈਂ ਅੱਜ ਵੀ ਉਸਦੇ ਘਰ ਦੀ ਹੀ ਨੂੰਹ ਤੇ ਤੁਹਾਡੇ ਭਰਾ ਦੀ ਪਤਨੀ। ਮੈਂ ਤਾਂ ਸੋਚਿਆ ਸੀ ਕਿ ਤੁਸੀਂ ਮੇਰੇ ਬੱਚਿਆਂ ਦਾ ਖ਼ਰਚਾ ਇਸ ਲਈ ਦਿੰਦੇ ਹੋ ਕਿ ਮੈਂ ਤੁਹਾਡੇ ਲਈ ਤੁਹਾਡੇ ਭਰਾ ਦੀ ਪਤਨੀ ਹਾਂ, ਤੁਹਾਡੇ ਘਰ ਦੀ ਇੱਜ਼ਤ ਹਾਂ ਤੇ ਇਹ ਬੱਚੇ ਤੁਹਾਡੇ ਆਪਣਿਆਂ ਬੱਚਿਆਂ ਵਰਗੇ ਹਨ। ਪਰ ਤੁਸੀਂ ਤਾਂ ਇਸ ਰਿਸ਼ਤੇ ਨੂੰ ਤਾਰ-ਤਾਰ ਕਰਨ 'ਤੇ ਤੁਲੇ ਹੋਏ ਹੋ। ਮੈਨੂੰ ਨਹੀਂ ਚਾਹੀਦੇ ਤੁਹਾਡੇ ਪੈਸੇ। ਮੈਂ ਤਾਂ ਦਿਹਾੜੀਆਂ ਕਰਕੇ ਹੀ ਆਪਣੇ ਬੱਚਿਆਂ ਨੂੰ ਪਾਲ ਲਵਾਂਗੀ। ਲੋਕਾਂ ਦੇ ਘਰਾਂ ਦੇ ਵਿੱਚ ਭਾਂਡੇ ਮਾਂਜ ਕੇ ਬੱਚੇ ਪਾਲ ਲਵਾਂਗੀ, ਪਰ ਮੈਂ ਆਪਣੀ ਇੱਜ਼ਤ ਨਹੀਂ ਰੋਲ ਸਕਦੀ। ਪਿੰਡ ਦੇ ਵਿੱਚ ਕਈ ਜ਼ਨਾਨੀਆਂ ਕੋਟੀਆਂ ਸਵਾਟਰ ਬਣਾਉਣ ਦਾ ਕੰਮ ਕਰਦੀਆਂ ਸਨ। ਉਸਨੇ ਵੀ ਉਹਨਾਂ ਨਾਲ ਗੱਲ ਕਰਕੇ ਕੋਟੀਆਂ ਸਵਾਟਰ ਬਣਾਉਣ ਦਾ ਕੰਮ ਸ਼ੁਰੂ ਕਰਨ ਦਾ ਫੈਸਲਾ ਕੀਤਾ। ਪਰ ਉਹ ਬਣਾਉਣ ਵਾਸਤੇ ਉਸਨੂੰ ਮਸ਼ੀਨ ਲੈਣੀ ਪੈਣੀ ਸੀ। ਛਿੰਦੋ ਨਾਲ ਲੱਗਦੇ ਆਪਣੀ ਗੁਆਂਢਣ ਕੋਲੋਂ ਪੈਸੇ ਮੰਗਦੀ ਹੈ, "ਭੈਣ ਜੀ, ਮੈਨੂੰ ਦੋ ਹਜ਼ਾਰ ਰੁਪਏ ਉਧਾਰ ਚਾਹੀਦੇ ਹਨ।"
ਮੈਂ ਮਸ਼ੀਨ ਲੈਣੀ ਹੈ। ਕੋਟੀਆਂ ਬਣਾ ਕੇ ਮੈਂ ਤੁਹਾਡਾ ਸਾਰਾ ਕਰਜ਼ਾ ਉਤਾਰ ਦੇਣਾ ਹੈ। ਗੁਆਂਢਣ ਨੇ ਤਾਂ ਸਾਫ਼ ਮਨ੍ਹਾ ਕਰਤਾ, ਕਿਉਂਕਿ ਉਸਨੂੰ ਲੱਗਦਾ ਸੀ ਕਿ ਇਹ ਪੈਸੇ ਉਹ ਵਾਪਸ ਨਹੀਂ ਮੋੜੇਗੀ। ਵਿਚਾਰੀ ਛਿੰਦੋ ਰੋਂਦੀ ਹੋਈ ਘਰ ਨੂੰ ਵਾਪਸ ਆ ਗਈ ਤੇ ਰਸਤੇ ਵਿੱਚ ਇੱਕ ਭਲੀ ਔਰਤ ਗੁਰਦੁਆਰਾ ਸਾਹਿਬ ਤੋਂ ਆ ਰਹੀ ਸੀ। ਉਸ ਦਾ ਪਤੀ ਵੀ ਬਾਹਰ ਦੁਬਈ ਦੇ ਵਿੱਚ ਹੀ ਸੀ। ਉਸ ਨੇ ਪੁੱਛਿਆ, ਤੂੰ ਰੋ ਕਿਉਂ ਰਹੀ ਹੈ? ਤਾਂ ਛਿੰਦੋ ਨੇ ਸਾਰਾ ਕੁਝ ਖੁੱਲ੍ਹ ਕੇ ਦੱਸ ਦਿੱਤਾ ਤੇ ਆਪਣੇ ਜੇਠ ਦੀ ਕਰਤੂਤ ਵੀ ਦੱਸ ਦਿੱਤੀ ਵੀ ਉਸਦਾ ਜੇਠ ਉਸਨੂੰ ਕੀ ਕੀ ਬੋਲਦਾ ਹੈ। ਉਸ ਔਰਤ ਨੇ ਉਸ ਨੂੰ ਆਪਣੇ ਨਾਲ ਘਰ ਲੈ ਗਈ। ਤੂੰ ਇੱਥੇ ਬੈਠ, ਮੈਂ ਹੁਣੇ ਆਉਂਦੀ ਹਾਂ। ਉਹ ਅੰਦਰ ਜਾਂਦੀ ਹੈ ਤੇ ਪਹਿਲਾਂ ਤਾਂ ਦੋ ਕੱਪ ਚਾਹ ਦੇ ਬਣਾ ਕੇ ਲੈ ਕੇ ਆਉਂਦੀ ਹੈ, ਆਪਣੇ ਵਾਸਤੇ ਤੇ ਛਿੰਦੋ ਵਾਸਤੇ, ਤੇ ਛਿੰਦੋ ਨੂੰ ਚਾਹ ਪੀਣ ਲਈ ਦਿੰਦੀ ਹੈ। ਫਿਰ ਉਹ ਦੋ ਹਜ਼ਾਰ ਰੁਪਏ ਉਸਦੇ ਹੱਥ ਦੇ ਉੱਪਰ ਰੱਖ ਦਿੰਦੀ ਹੈ। ਆਹ ਦੋ ਹਜ਼ਾਰ ਰੁਪਏ ਤੂੰ ਆਪਣੀ ਮਸ਼ੀਨ ਲਈ ਲੈ ਕੇ ਜਾ ਤੇ ਆਪਣਾ ਕੰਮ ਸ਼ੁਰੂ ਕਰ ਲੈ ਛਿੰਦੋ। ਛਿੰਦੋ ਨੇ ਮਸ਼ੀਨ ਲਈ ਤੇ ਕੋਟੀਆਂ ਬਣਾ ਕੇ ਗੁਜ਼ਾਰਾ ਕਰਨਾ ਸ਼ੁਰੂ ਕਰ ਦਿੱਤਾ। ਨਾਲ ਹੀ ਜਦੋਂ ਉਹ ਕੋਠੀਆਂ ਦਾ ਕੰਮ ਕਰਦੀ ਲੋਕਾਂ ਦੇ ਘਰੇ, ਜਦੋਂ ਉਹ ਲੋਕਾਂ ਦੇ ਘਰ ਦਾ ਕੰਮ ਸਾਫ਼ ਸਫਾਈ ਦਾ ਸਾਰਾ ਖਤਮ ਹੋ ਜਾਂਦਾ ਤਾਂ ਉਹ ਕੋਟੀਆਂ ਬੁਣਨ ਲੱਗ ਜਾਂਦੀ। ਬਹੁਤ ਮਿਹਨਤ ਕਰਦੀ, ਪਰ ਉਸਨੇ ਆਪਣੀ ਇੱਜ਼ਤ ਦਾ ਸੌਦਾ ਨਹੀਂ ਕੀਤਾ ਸੀ। ਉਸਨੂੰ ਸ਼ਰੀਕ ਤੇ ਪਿੰਡ ਦੇ ਕੁਝ ਹੋਰ ਬੰਦੇ ਦੇਖਦੇ ਰਹਿੰਦੇ, ਪਰ ਉਹ ਸਦਾ ਆਕੜ ਕੇ ਅੱਗੋਂ ਦੀ ਨਿਕਲ ਜਾਂਦੀ। ਹੁਣ ਲੋਕਾਂ ਦਾ ਉਲਟਾ ਕਹਿਣਾ ਸ਼ੁਰੂ ਲੋਕਾਂ ਨੇ ਉਲਟਾ ਕਹਿਣਾ ਸ਼ੁਰੂ ਕਰ ਦਿੱਤਾ ਸੀ ਕਿ ਐਨੀ ਆਕੜ ਸੀ ਤਾਂ ਹੀ ਇਹਨੂੰ ਛੱਡ ਕੇ ਚਲਿਆ ਗਿਆ ਤਰਸੇਮ। ਛਿੰਦੋ ਨੇ ਮਿਹਨਤ ਕਰਕੇ ਆਪਣੇ ਬੱਚੇ ਪਾਲ ਲਏ। ਦੋਨੋਂ ਮੁੰਡੇ ਵੱਡੇ ਹੋ ਗਏ। ਹੁਣ ਦੋਨੋਂ ਮੁੰਡੇ ਵੀ ਕੰਮ ਕਰਨ ਲੱਗ ਗਏ ਸੀ। ਉਹਨਾਂ ਨੇ ਵੀ ਲੱਕੜੀ ਦਾ ਕੰਮ ਸਿੱਖ ਲਿਆ ਸੀ ਤੇ ਵਧੀਆ ਕੰਮ ਕਰਨ ਲੱਗ ਪਏ ਸਨ। ਹੁਣ ਘਰ ਦਾ ਗੁਜ਼ਾਰਾ ਵਧੀਆ ਤਰੀਕੇ ਦੇ ਨਾਲ ਹੋਣ ਲੱਗ ਪਿਆ ਸੀ। ਘਰ ਨੂੰ ਸਾਂਭਦੇ, ਬੱਚਿਆਂ ਨੂੰ ਸਾਂਭਦੀ ਛਿੰਦੋ ਕਦੋਂ ਹੱਡੀਆਂ ਦਾ ਪਿੰਜਰ ਬਣ ਗਈ, ਉਸਨੂੰ ਤਾਂ ਕੁਝ ਪਤਾ ਹੀ ਨਾ ਲੱਗਿਆ।
ਦੋਵੇਂ ਕੁੜੀਆਂ ਦਾ ਵਿਆਹ ਕਰ ਦਿੱਤਾ ਸੀ ਤੇ ਵੱਡਾ ਮੁੰਡਾ ਵੀ ਵਿਆਹ ਲਿਆ ਸੀ ਛਿੰਦੋ ਨੇ ਹੁਣ। ਥੋੜ੍ਹੇ ਦਿਨ ਤਾਂ ਸਾਰਾ ਕੁਝ ਸਹੀ ਚੱਲਦਾ ਰਿਹਾ ਵੱਡੇ ਮੁੰਡੇ ਦੇ ਵਿਆਹ ਤੋਂ ਬਾਅਦ। ਨੂੰਹ ਚਾਹ ਪਾਣੀ ਵੀ ਦਿੰਦੀ ਰਹੀ, ਪਰ ਇੱਕ ਦਿਨ ਉਹਨੇ ਘਰ ਦੇ ਵਿੱਚ ਕਲੇਸ਼ ਕਰ ਦਿੱਤਾ। ਉਹ ਛੋਟੇ ਮੁੰਡੇ ਨਾਲ ਰਹਿਣ ਲੱਗ ਪਈ। ਹੁਣ ਛਿੰਦੋ ਨੇ ਆਪਣਾ ਵੱਡਾ ਮੁੰਡਾ ਅੱਡ ਕਰਕੇ ਤੇ ਆਪ ਛੋਟੇ ਮੁੰਡੇ ਦੇ ਨਾਲ ਅੱਡ ਹੋ ਗਈ ਸੀ। ਵੱਡਾ ਮੁੰਡਾ ਆਪਣੀ ਜਨਾਨੀ ਲੈ ਕੇ ਵੱਖਰਾ ਹੋ ਗਿਆ। ਬੜੇ ਚਾਵਾਂ ਦੇ ਨਾਲ ਉਸਨੇ ਹੁਣ ਛੋਟੇ ਮੁੰਡੇ ਦਾ ਵਿਆਹ ਕਰ ਲਿਆ, ਪਰ ਛਿੰਦੋ ਦੇ ਕਰਮਾਂ ਦੇ ਵਿੱਚ ਸੁੱਖ ਕਿੱਥੇ ਸੀ? ਇੱਥੇ ਵੀ ਕਲੇਸ਼ ਹੋਣਾ ਸ਼ੁਰੂ ਹੋ ਗਿਆ। ਛੋਟੀ ਕਹਿੰਦੀ ਮਾਂ ਵੱਡੀ ਨਾਲ ਰਹੇ ਤੇ ਵੱਡੀ ਕਹਿੰਦੀ ਮਾਂ ਛੋਟੀ ਨਾਲ ਰਹੇ। ਪਿੰਜਰ ਬਣ ਚੁੱਕੀ ਸੀ ਛਿੰਦੋ, ਪਰ ਫੇਰ ਵੀ ਆਪਣੀ ਰੋਜੀ ਰੋਟੀ ਲਈ, ਆਪਣੇ ਗੁਜ਼ਾਰੇ ਦੇ ਲਈ ਉਸਨੇ ਦੁਬਾਰਾ ਫੇਰ ਮਸ਼ੀਨ ਸਾਂਭ ਲਈ। ਦੇਰ ਰਾਤ ਤੱਕ ਕੋਟੀਆਂ ਬਣਾਉਂਦੇ ਬਣਾਉਂਦੇ ਦੇ ਪਿੰਜਰ ਵਿੱਚੋਂ ਕਦੋਂ ਸਾਹ ਨਿਕਲ ਗਏ, ਛਿੰਦੋ ਨੂੰ ਖੁਦ ਵੀ ਪਤਾ ਨਾ ਚੱਲਿਆ। ਇੰਨਾ ਕੁਛ ਕਰਨ ਦੇ ਬਾਵਜੂਦ ਵੀ ਛਿੰਦੋ ਨੂੰ ਰੋਟੀ ਨਸੀਬ ਨਾ ਹੋਈ ਤੇ ਉਹ ਕੰਮ ਕਰਦੀ ਕਰਦੀ ਹੀ ਮਰ ਗਈ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।